ਨਹੀਂ, ਇੱਕ ਕਿਲੋ ਦੁੱਧ ਬਹੁਤ ਹੈ ਤੁਹਾਨੂੰ ਤੇ ਪਾਪਾ ਨੂੰ।
ਪਰ ਤੈਨੂੰ ਪਤਾ ਰਾਤੀ ਪਾਪਾ ਦੁੱਧ ਪੀਂਦੇ ਹੈਗੇ ਆ, ਤੂੰ ਦੁੱਧ ਕਿਉਂ ਘਟਾ ਕੇ ਚੱਲੀ ਆ?
ਤੇ ਪਾਪਾ ਵਾਸਤੇ ਰਹਿਣ ਦੇਣਾ ਨਾ, ਤੁਸੀਂ ਚਾਹ ਪੀ ਲੈਣਾ, ਤੁਸੀਂ ਉਹਨਾਂ ਦੇ ਬਰਾਬਰ ਬਹਿ ਕੇ ਦੁੱਧ ਨਾਲ ਪੀਣਾ ਹੁੰਦਾ।
ਤੂੰ ਕਿਤਨਾ ਦੀ ਬੇਵਕੂਫੀ ਵਾਲੀਆਂ ਗੱਲਾਂ ਕਰਨ ਡਈ ਆ।
ਖਾਣ ਪੀਣ ਦੀ ਤੇ ਮੰਮੀ ਤੁਹਾਨੂੰ ਲੱਤ ਲੱਗੀ ਹੁੰਦੀ ਹੈ, ਜਦੋਂ ਕੋਈ ਕੁਝ ਖਾਣ ਪੀਣ ਲੱਗਾ, ਮੈਂ ਵੀ ਕੁਝ ਖਾਣਾ ਪੀਣਾ ਹੈ, ਮੈਨੂੰ ਵੀ ਖਾਣ ਪੀਣ ਨੂੰ ਦਿਓ। ਓਦਾਂ ਮੈਨੂੰ ਗੈਸ ਹੋਈ ਹੁੰਦੀ ਹੈ, ਮੇਰਾ ਸਿਰ ਭਾਰਾ ਰਹਿੰਦਾ ਹੈ। ਖਾਣ ਪੀਣ ਲੱਗਿਆ ਤੇ ਸੋਚਣਾ ਨਹੀਂ ਕੁਝ ਵੀ। ਮੈਂ ਇੱਕ ਕਿਲੋ ਦੁੱਧ ਕਹਿਤਾ ਜੇ, ਇੱਕ ਕਿਲੋ ਹੀ ਦੁੱਧ ਆਣਾ ਜੇ।
ਸੋਨੀਆ ਪੁੱਤ, ਤੇਰਾ ਮੇਰਾ ਕੀ ਰਿਸ਼ਤਾ ਹੈ ਇਹ ਤੇ ਸੋਚ। ਮੈਨੂੰ ਮਾਂ ਨਹੀਂ ਤੇ ਘੱਟੋ ਘੱਟ ਮੈਨੂੰ ਆਪਣੀ ਸੱਸ ਤੇ ਸਮਝ। ਇਸ ਤਰ੍ਹਾਂ ਦੇ ਜਿਸ ਤਰ੍ਹਾਂ ਦੀਆਂ ਤੂੰ ਗੱਲਾਂ ਕਰਦੀ ਆ ਨਾ, ਇਸ ਤਰ੍ਹਾਂ ਦੀਆਂ ਸੱਸਾਂ ਗੱਲਾਂ ਕਰਦੀਆਂ ਜਿਸ ਤਰ੍ਹਾਂ ਦੀਆਂ ਤੂੰ ਮੈਨੂੰ ਕਰਨ ਡਈ ਆ।
ਹੂੰ, ਤੇ ਘੱਟ ਵੀ ਕਿਸ ਪਾਸਿਓਂ ਕਰਦੇ ਹੋ? ਮੀਸਨੀਆਂ ਛੱਡਦੇ ਹੋ ਮੇਰੇ ਨਾਲ ਮੀਸਨੀਆਂ।
ਹੈਲੋ ਭਰਾਵਾ, ਮੇਰੀ ਸੁਣ ਗੱਲ, ਮੇਰੇ ਨੂੰਹ ਦਾ ਸੂਟ ਸਾਟ ਸੀ ਦੇ, ਨਾ ਸੀਤੇ ਤਾਂ ਹੋਰ ਗੱਲ ਸਿਆਪਾ ਪਏਗਾ। ਸੀ ਦੇ, ਇੰਨੇ ਦਿਨ ਹੋ ਗਏ ਤੈਨੂੰ ਦਿੱਤਿਆਂ ਨੂੰ। ਠੀਕ ਹੈ, ਆਹੋ ਛੇਤੀ ਦੇ ਦੀ। ਠੀਕ ਹੈ, ਚੱਲ ਠੀਕ ਹੈ, ਚੰਗਾ ਫਿਰ ਮੈਨੂੰ ਦੁਬਾਰਾ ਨਾ ਫੋਨ ਕਰਨਾ ਪਵੇ। ਚੰਗਾ, ਓਕੇ। ਕਿਰਨ, ਕਿਰਨ, ਕਿੰਨੀਆਂ ਆਵਾਜ਼ਾਂ ਦਿੱਤੀਆਂ, ਪਾਣੀ ਦਾ ਗਲਾਸ ਦੇ ਜਾ, ਪਾਣੀ ਦਾ ਗਲਾਸ ਦੇ ਜਾ, ਦੇਨੀ ਆ। ਕਿਰਨ, ਨਹੀਂ ਕਿਰਨ, ਕਦੋਂ ਦੀ ਆਵਾਜ਼ਾਂ ਦੇਣ ਡਈ ਕਿਰਨ ਨੂੰ ਵੀ ਪਾਣੀ ਦਾ ਗਲਾਸ ਦੇ ਦੇ, ਪਾਣੀ ਦਾ ਗਲਾਸ ਹੀ ਨਹੀਂ ਦੇਣ ਆਉਣ ਡਈ।
ਹਾਂਜੀ ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ।
ਕੀ ਹਾਲ ਜੀ, ਠੀਕ ਹੋ?
ਵਧੀਆ, ਆਪਣੀ ਸੁਣਾਓ। ਹੋਰ ਹਾਂਜੀ ਹਾਂਜੀ, ਠੀਕ ਹੈ ਠੀਕ ਹੈ, ਆਪਣੀ ਸੁਣਾਓ।
ਹੋਰ ਫੇਰ ਸਿਹਤਾਂ ਠੀਕ ਠਾਕ? ਠੀਕ ਹੈ, ਮੈਂ ਠੀਕ ਹਾਂ ਆਂਟੀ।
ਹੋਰ ਹੋਰ ਸੋਨੀਆ?
ਅੱਛਾ ਆਂਟੀ, ਮੈਂ ਨਾ ਤੁਹਾਨੂੰ ਇੱਕ ਰਿਕੁਐਸਟ ਕਰਨੀ ਸੀ।
ਹਾਂਜੀ ਹਾਂਜੀ, ਦੱਸੋ।
ਮੈਂ ਨਾ ਕੁਝ ਦਿਨ ਵਾਸਤੇ ਆਪਣੇ ਪੇਕੇ ਚੱਲੀ ਹਾਂ।
ਅੱਛਾ, ਪੇਕੇ ਚੱਲੀ ਹੈ?
ਹਾਂਜੀ ਆਂਟੀ।
ਅੱਛਾ, ਪੇਕੇ ਤੇਰੇ ਮੇਰੇ ਖਿਆਲ ਦਿੱਲੀ ਹੈ, ਹੈ ਨਾ?
ਹਾਂਜੀ, ਉਹ ਦਿੱਲੀ ਗਏ ਆਂਟੀ।
ਹਾਂ, ਕਾਫੀ ਦੂਰ।
ਬੱਚਿਆਂ ਨੂੰ ਛੁੱਟੀਆਂ ਪਈਆਂ ਸੀ ਨਾ ਗਰਮੀ ਦੀਆਂ, ਮਗਰ ਬੜਾ ਪਏ ਹੋਏ ਸੀ ਕਿ ਨਾਨਕੇ ਜਾਣਾ।
ਅੱਛਾ ਅੱਛਾ, ਠੀਕ, ਅੱਛਾ,
ਤੇ ਤੁਹਾਨੂੰ ਪਤਾ ਮੇਰੇ ਮਦਰ ਇਨ ਲੋ ਦੀ ਤਬੀਅਤ ਨਹੀਂ ਠੀਕ ਰਹਿੰਦੀ ਨਾ, ਤੇ ਉਹਨਾਂ ਨੂੰ ਛੱਡ ਕੇ ਜਾਣਾ ਮੇਰੇ ਲਈ ਮੁਸ਼ਕਲ ਤੇ ਬੜਾ, ਪਰ ਬੱਚਿਆਂ ਦੀ ਵੀ ਸੁਣਨੀ ਪੈਂਦੀ ਨਾ।
ਹਾਂ,
ਬਸ ਆਂਟੀ ਪਲੀਜ਼ ਤੁਸੀਂ ਮੰਮੀ ਦਾ ਧਿਆਨ ਰੱਖਿਓ ਪਿੱਛੋਂ।
ਕੋਈ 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 ਗੱਲ ਨਹੀਂ ਪੁੱਤਰ, ਗੁਆਂਢ ਮੱਥਾ ਕਾਹਦੇ ਵਾਸਤੇ ਹੁੰਦਾ ਹੈ? ਫਿਰ ਕੀ ਹੋ ਗਿਆ?
ਹਾਏ ਆਂਟੀ, ਤੁਸੀਂ ਕਿੰਨੇ ਚੰਗੇ ਹੈਗੇ ਹੋ ਨਾ।
ਲੈ, ਇਹ ਕਿਹੜੀ ਗੱਲ ਹੈ?
ਪਤਾ ਕੀ ਆਂਟੀ, ਮੈਂ ਤੇ ਕਦੀ ਮੰਮੀ ਨੂੰ ਬੂਹਾ ਵੀ ਨਹੀਂ ਟੱਪਣ ਦਿੱਤਾ, ਮੈਂ ਉਹਨਾਂ ਦਾ ਬਹੁਤ ਖਿਆਲ ਰੱਖਦੀ ਹਾਂ।
ਲੈ ਸੋਨੀਆ ਦੀ ਤੁਸੀਂ ਆਏ ਜੀ?
ਹਾਂ,
ਸਤਿ ਸ਼੍ਰੀ ਅਕਾਲ।
ਹਾਂਜੀ ਕਿਰਨ, ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਹੋਰ
ਵਧੀਆ ਵਧੀਆ, ਤੁਸੀਂ ਸੁਣਾਓ? ਹੋਰ ਲੈ ਕੇ ਆਵਾਂ ਤੁਹਾਡੇ ਲਈ ਕੁਛ ਮੈਂ?
ਮੈਂ ਬਿਲਕੁਲ ਠੀਕ ਹਾਂ। ਨਹੀਂ ਨਹੀਂ, ਮੈਂ ਕੁਛ ਨਹੀਂ ਲੈਣਾ, ਮੈਂ ਨਾ ਜਰਾ ਆਪਣੇ ਪੇਕੇ ਜਾਣਾ, ਮੈਂ ਕਹਿਣ ਆਈ ਸੀ ਮੰਮੀ ਦਾ ਪਿੱਛੋਂ ਖਿਆਲ ਰੱਖ ਲਿਓ।
ਅੱਛਾ, ਤੁਸੀਂ ਦਿੱਲੀ ਚੱਲੇ ਜੇ?
ਹਾਂ ਹਾਂ, ਮੈਂ ਦਿੱਲੀ ਚੱਲੀ ਆ ਨਾ।
ਬੱਚਿਆਂ ਨੂੰ ਛੁੱਟੀਆਂ ਪਈਆਂ ਨਾ, ਤਾਂ ਕਰਕੇ ਤੁਸੀਂ ਪਲਾਨ ਬਣਾ ਲਿਆ ਹੋਣਾ ਦਿੱਲੀ ਜਾਣ ਦਾ।
ਹਾਂਜੀ, ਹੋਰ ਕੀ, ਪਰ ਕਿਰਨ ਤੁਹਾਨੂੰ ਪਤਾ ਮੈਂ ਆਪਣੀ ਮੰਮੀ ਦਾ ਬੜਾ ਖਿਆਲ ਰੱਖਦੀ ਹਾਂ।
ਹਾਂ,
ਅੱਛਾ।
ਆ ਸੁਣ ਲੈ।
ਸਵੇਰੇ ਉੱਠਦੇ ਐ, ਸਵੇਰੇ ਉੱਠਦੇ ਆ, ਉਹਨਾਂ ਨੇ ਨਹਾਣਾ ਧੋਣਾ ਹੁੰਦਾ ਵੈ।
ਹਾਂਜੀ।
ਮੈਂ ਬਾਥਰੂਮ ਵਿੱਚ ਪਹਿਲਾਂ ਹੀ ਬਾਲਟੀ ਭਰ ਕੇ ਸਾਬਣ, ਤੌਲੀਆ, ਸਾਰਾ ਸਮਾਨ ਰੱਖਦੀ ਹਾਂ। ਫਿਰ ਕਿਰਨ, ਉਹਨਾਂ ਦੀ ਇੱਕ ਆਦਤ ਹੈਗੀ ਜੇ, ਉਹਨਾਂ ਨੇ ਨਹਾਉਂਦਿਆਂ ਸਾਰ ਚਾਹ ਪੀਣੀ ਹੈ। ਨਾਲ ਹੀ ਮੈਂ ਚਾਹ ਗੈਸ ਤੇ ਧਰ ਆਉਂਦੀ ਹਾਂ, ਵਿਚਾਰਿਆਂ ਨੂੰ ਮੁਸ਼ਕਲ ਨਾ ਹੋਵੇ। ਇਸ ਕਰਕੇ ਮੈਂ ਜਰਾ ਤੁਹਾਨੂੰ ਰਿਕੁਐਸਟ ਕਰਨ ਆਈ ਹਾਂ, ਪਿੱਛੋਂ ਮੰਮੀ ਦਾ ਖਿਆਲ ਰੱਖ ਲਿਓ।
ਅੱਛਾ ਪੁੱਤ, ਮੇਰੀ ਗੱਲ ਸੁਣ, ਤੂੰ ਤੇ ਇੰਨਾ ਆਪਣੀ ਸੱਸ ਦਾ ਧਿਆਨ ਰੱਖਦੀ ਐ, ਹੁਣ ਤੂੰ ਚੱਲੀ ਆਪਣੇ ਪੇਕੇ, ਤੈਨੂੰ ਪਤਾ ਦਿਨ ਤੇ ਫਿਰ ਲੱਗ ਹੀ ਜਾਂਦੇ ਨੇ, ਤੇ ਪਿੱਛੋਂ ਫਿਰ ਤੇਰੀ ਸੱਸ ਦਾ ਕੌਣ ਧਿਆਨ ਰੱਖੇਗਾ?
ਹਾਂਜੀ। ਹਾਂ। ਉਹ ਓਹੋ ਆਂਟੀ ਜੀ, ਤੁਹਾਨੂੰ ਪਤਾ ਹੈ, ਮੈਂ ਆਪਣੀ ਸੱਸ ਨੂੰ ਆਪਣੀ ਮਾਂ ਵਾਂਗੂ ਪਿਆਰ ਕਰਦੀ ਹਾਂ। ਮੈਂ ਨਾ ਇੱਕ ਮੇਡ ਉਹਨਾਂ ਕੋਲ ਚੌਵੀ ਘੰਟੇ ਲਈ ਰੱਖ ਕੇ ਚੱਲੀ ਹਾਂ। ਉਹ ਮੇਡ ਚੌਵੀ ਘੰਟੇ ਉਹਨਾਂ ਦਾ ਖਿਆਲ ਰੱਖੇਗੀ। ਪਰ ਫੇਰ ਵੀ ਆਂਟੀ ਜੀ, ਆਂਢ ਗੁਆਂਢ ਵੀ ਖਿਆਲ ਰੱਖ ਲੈਣਾ, ਮੇਰੇ ਮਨ ਨੂੰ ਤਸੱਲੀ ਹੋਏਗੀ।
ਲੈ ਪੁੱਤਰ, ਇਹੋ ਜਿਹੀ ਕੋਈ ਗੱਲ ਹੀ ਨਹੀਂ, ਫੇਰ ਕੀ ਹੋ ਗਿਆ? ਅਸੀਂ ਨਹੀਂ ਰੱਖਣਾ ਧਿਆਨ ਤੇ ਧਿਆਨ ਕਿ ਹੋਰ ਕਿਹਨੇ ਰੱਖਣਾ? ਰੱਖਾਂਗੇ, ਤੂੰ ਚਿੰਤਾ ਨਾ ਕਰ, ਤੂੰ ਤਸੱਲੀ ਨਾਲ ਆਪਣੇ ਪੇਕੇ ਹੋ ਕੇ ਆ।
ਠੀਕ ਹੈ। ਠੀਕ ਹੈ।
ਠੀਕ ਹੈ।
ਠੀਕ।
ਕੋਈ ਗੱਲ ਨਹੀਂ ਦੀਦੀ, ਇਹਦੇ 'ਚ ਕਿਹੜੀ ਗੱਲ ਆ। ਵੇਖੋ, ਗਵਾਂਢੀ ਤੇ ਗਵਾਂਢੀ ਦੇ ਕੰਮ ਆਂਦਾ ਵਾ। ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਨਾ ਘਰ ਦੀ ਬਿਲਕੁਲ ਚਿੰਤਾ ਨਾ ਕਰਿਓ, ਆਪਣੀ ਸਾਸੂ ਮਾਂ ਦੀ ਬਿਲਕੁਲ ਚਿੰਤਾ ਨਾ ਕਰਿਓ। ਮੈਂ ਤੇ ਮੰਮੀ ਨਾ ਸਵੇਰੇ ਸਵੇਰੇ ਸਾਰਾ ਕੰਮ ਕਾਰ ਕਰ ਲਈਦਾ ਵਾ। ਵੇਖੋ, ਹੁਣ ਘਰ ਕੋਈ ਵੀ ਨਹੀਂ ਹੈਗਾ, ਮੈਂ ਤੇ ਮੰਮੀ ਚੱਲ ਜਿਆ ਕਰਾਂਗੇ ਜਾਂ ਮੈਂ ਮੰਮੀ ਨੂੰ ਭੇਜ ਦਿਆ ਕਰਾਂਗੀ ਘਰੇ।
ਉਹ ਨੋ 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 ਨੋ, ਇਸ ਤਰ੍ਹਾਂ ਨਹੀਂ ਕਰਨਾ। ਉਹਨਾਂ ਦੇ ਘਰ ਜਾਣ ਦੀ ਲੋੜ ਹੀ ਨਹੀਂ ਹੈਗੀ ਤੁਹਾਨੂੰ, ਬਸ ਗੇਟ ਤੋਂ ਉਹਨਾਂ ਦਾ ਖਿਆਲ ਰੱਖ ਲੈਣਾ।
ਗੇਟ ਤੋਂ? ਗੇਟ ਤੋਂ ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਉਹ ਅੰਦਰ ਕੀ ਕਰਨ ਦੇ ਆ?
ਹਾਏ ਕਿਰਨ, ਖਿਆਲ ਹੀ ਰੱਖਣਾ ਮੈਂ, ਤੁਸੀਂ ਗੇਟ ਤੋਂ ਝਾਤੀ ਰੱਖ ਲੈਣਾ, ਅੰਦਰ ਜਾਣ ਦੀ ਕੀ ਲੋੜ ਪਈ ਤੁਹਾਨੂੰ? ਨਾਲੇ ਉੱਥੇ ਕਿਹੜਾ ਮੈਂ ਕਿਸੇ ਚੀਜ਼ ਦੀ ਕਮੀ ਛੱਡ ਕੇ ਚੱਲਨੀ ਆ? ਗਰੋਸਰੀ ਦਾ ਸਮਾਨ, A to Z ਸਮਾਨ ਸਾਰਾ ਹੀ ਪ੍ਰਬੰਧ ਕਰਕੇ ਚੱਲਨੀ ਆ। ਮੈਂ ਦੁੱਧ ਵਾਲੇ ਨੇ ਵੀ ਕਹਿ ਤਾ, ਸਾਡੇ ਘਰ ਨਾ ਕਿਰਨ ਚਾਰ ਕਿਲੋ ਦੁੱਧ ਆਂਦਾ। ਮੈਂ ਕਿਹਾ ਚਾਰ ਕਿਲੋ ਦੁੱਧ ਦਹੀਂ, ਆਪੇ ਮੰਮੀ ਵੇਖ ਲੈਣਗੇ ਦੁੱਧ ਬਚੇਗਾ ਤੇ ਕੀ ਕਰਨਾ। ਮੈਂ ਦੁੱਧ ਕੋ ਘੱਟ ਕਵਾਂ ਉਹਨੂੰ ਕਿ ਦੁੱਧ ਘੱਟ ਦੇ ਕੇ ਜਾਈ। ਮੈਂ ਪੂਰਾ ਪ੍ਰਬੰਧ ਕਰਕੇ ਚੱਲਨੀ ਆ, ਟੈਨਸ਼ਨ ਨਹੀਂ ਲੈਣੀ ਤੁਸੀਂ। ਕਿਰਨ, ਮੈਂ ਨਾ ਆਪਣੀ ਸੱਸ ਦਾ ਬੜਾ ਖਿਆਲ ਰੱਖਦੀ ਜੇ। ਆਪ ਭਾਵੇਂ ਮੈਂ ਸਵੇਰੇ ਘਰ ਦਾ ਕੰਮ ਲੱਗੀ ਹੋਵਾਂ, ਤਿਆਰ ਹੋਵਾਂ ਭਾਵੇਂ ਨਾ ਹੋਵਾਂ, ਪਰ ਮੈਂ ਮੰਮੀ ਦਾ ਪੂਰਾ ਖਿਆਲ ਰੱਖਦੀ ਜੇ। ਮੰਮੀ ਨੂੰ ਮੈਂ ਬਹੁਤ ਸੋਹਣਾ ਸੂਟ ਕੱਢ ਕੇ ਦਿੰਦੀ ਜੇ। ਫਿਰ ਮੈਂ ਕਹਿੰਦੀ ਆ ਕਿ ਮੰਮੀ, ਤੁਸੀਂ ਤਿਆਰ ਸ਼ਿਆਰ ਹੋ ਕੇ ਰਵੋ, ਬਿੰਦੀ ਲਾ ਕੇ, ਹਾਰ ਸ਼ਿੰਗਾਰ ਕਰਕੇ, ਸੋਹਣੇ ਸੁਨੱਖੇ ਬਣ ਕੇ ਰਵੋ। ਮੇਰਾ ਕੀ ਆ, ਮੈਂ ਤੇ ਘਰ ਦੇ ਕੰਮ ਹੀ ਕਰਨੇ ਆ। ਮੰਮੀ ਵਿਚਾਰਿਆਂ ਨੇ ਥੋੜ੍ਹੀ ਕੋ ਘਰ ਦਾ ਕੰਮ ਕਰਨਾ। ਤੇ ਤੁਸੀਂ ਸੋਹਣੀ ਤਰ੍ਹਾਂ ਤਿਆਰ ਹੋ ਕੇ ਰਿਹਾ ਕਰੋ। ਆਂਟੀ, ਮੈਂ ਇਸ ਤਰ੍ਹਾਂ ਆਪਣੀ ਸੱਸ ਦਾ ਖਿਆਲ ਰੱਖਦੀ ਆ। ਤੇ ਕਿਰਨ, ਮੈਂ ਤੈਨੂੰ ਵੀ ਕਵਾਂਗੀ, ਤੂੰ ਵੀ ਆਪਣੀ ਸੱਸ ਦਾ ਖਿਆਲ ਏਦਾਂ ਹੀ ਰੱਖਿਆ ਕਰ। ਨਾਲੇ ਆਂਟੀ, ਘਰ ਦਾ ਵੱਡਾ ਜਦੋਂ ਮੈਂਬਰ ਤਿਆਰ ਹੋ ਕੇ ਸੋਹਣੀ ਤਰ੍ਹਾਂ ਬੈਠਾ ਹੋਵੇ ਤੇ ਸੋਭਾ ਤੇ ਨੂੰਹ ਨੂੰ ਹੀ ਮਿਲਣੀ ਆ ਨਾ, ਕਿ ਨੂੰਹ ਆਪਣੀ ਸੱਸ ਦਾ ਬੜਾ ਖਿਆਲ ਰੱਖਦੀ ਹੈ। ਜੇ ਨੂੰਹ ਨਹੀਂ ਖਿਆਲ ਰੱਖੇਗੀ ਸੱਸ ਦਾ ਤੇ ਕੌਣ ਰੱਖੇਗਾ? ਫਿਰ ਮੈਨੂੰ ਤੇ ਮੰਮੀ ਦਾ ਖਿਆਲ ਰੱਖਣਾ ਪੈਂਦਾ। ਮੈਂ ਉਹਨਾਂ ਦੀ ਹਰ ਚੀਜ਼ ਦਾ ਬਹੁਤ ਖਿਆਲ ਰੱਖਦੀ ਹਾਂ। ਨਾਲੇ ਆਂਟੀ, ਮੈਨੂੰ ਤੁਸੀਂ ਇੱਕ ਗੱਲ ਦੱਸੋ, ਜਿਹੜੀ ਤੁਹਾਡੀ ਮੁੰਡੇ ਦੀ ਕਮਾਈ ਆਂਦੀ ਹੈ, ਉਹ ਕਿਹਦੇ ਕੋਲ ਹੁੰਦੀ ਹੈ?
ਉਹ ਕਿਰਨ ਕੋਲ।
ਨਾ ਨਾ, ਇਹ ਕੰਮ ਫਿਰ ਗਲਤ ਹੈ ਕਿਰਨ ਤੁਹਾਡਾ।
ਕਿਰਨ ਕੋਲ ਹੁੰਦੀ ਹੈ।
ਨਹੀਂ ਨਹੀਂ, ਇਹ ਤੁਸੀਂ ਜਿਹੜੀ ਕਮਾਈ ਹੈ ਵੱਡਿਆਂ ਨੂੰ ਦਿਆ ਕਰੋ ਨਾ, ਉਹਨਾਂ ਦੀਆਂ ਅਸੀਸਾਂ ਨਾਲ ਤੇ ਸਭ ਕੁਝ ਹੈਗਾ ਵੈ। ਤੁਸੀਂ ਆ ਕੇ ਮੁੰਡੇ ਦੀ ਕਮਾਈ ਸਾਂਭਣ ਲੱਗ ਪਏ ਹੋ। ਵੱਡਿਆਂ ਨੂੰ ਦਿਆ ਕਰੋ, ਇਹ ਹੱਕ ਉਹਨਾਂ ਦਾ। ਨਾਲੇ ਆਂਟੀ, ਮੈਨੂੰ ਇੱਕ ਗੱਲ ਦੱਸੋ ਹਾਂ, ਇਹ ਕਿਰਨ ਜਿਹੜੇ ਸੂਟ ਪਾਉਂਦੀ ਹੈ, ਕਿਹਦੀ ਪਸੰਦ ਦੀ ਪਾਉਂਦੀ ਹੈ?
ਆਪਣੀ ਪਸੰਦ ਦੇ ਪਾਉਂਦੀ ਹੈ, ਬਾਜ਼ਾਰ ਜਾਂਦੀ ਹੈ, ਜਿਹੋ ਜਿਹਾ ਪਸੰਦ ਆਵੇ ਲੈ ਆਉਂਦੀ ਹੈ।
ਨਹੀਂ, ਇਹ ਵੀ ਗੱਲ ਗਲਤ ਹੈ ਕਿਰਨ ਤੁਹਾਡੀ। ਤੁਸੀਂ ਜਦੋਂ ਵੀ ਕੋਈ ਕੱਪੜਾ ਪਾਓ ਨਾ, ਮੰਮੀ ਦੀ ਪਸੰਦ ਦਾ ਪਾਓ। ਇਹ ਦੇਖੋ, ਮੈਂ ਸੂਟ ਪਾਇਆ ਜੇ, ਆਪਣੀ ਮੰਮੀ ਦੀ ਪਸੰਦ ਦਾ ਪਾਇਆ ਜੇ। ਵੱਡਿਆਂ ਨੂੰ ਵੀ ਮਾਣ ਦਿਆ ਕਰੋ ਨਾ। ਇਹ ਥੋੜੀ ਹੈ ਬਾਜ਼ਾਰ ਗਏ ਆਪਣੀ ਪਸੰਦ ਦੀ ਚੀਜ਼ ਲੈਣ ਦੀ, ਵੱਡਿਆਂ ਦੀ ਪਸੰਦ ਦੀ ਪਾਇਆ ਕਰੋ। ਨਾਲੇ ਆਂਟੀ, ਮੈਨੂੰ ਤੁਸੀਂ ਇੱਕ ਹੋਰ ਗੱਲ ਦੱਸੋ ਹਾਂ, ਤੁਸੀਂ ਪਾਰਲਰ ਜਾਂਦੇ ਹੋ?
ਨਾ।
ਕਿਰਨ, ਤੁਸੀਂ ਆਪਣੀ ਸੱਸ ਨੂੰ ਕਦੀ ਪਾਰਲਰ ਲੈ ਕੇ ਨਹੀਂ ਗਏ?
ਮੰਮੀ ਦੀ ਨਾ ਸਕਿਨ ਤੇ ਇਨਫੈਕਸ਼ਨ ਹੋ ਜਾਂਦੀ ਹੈ, ਇਸ ਕਰਕੇ ਉਹ ਫੇਸ ਦਾ ਕੁਛ ਨਹੀਂ ਕਰਵਾਉਂਦੇ, ਥਰੈਡਿੰਗ ਵਗੈਰਾ ਹੁੰਦੀ ਆ, ਉਹ ਕਰਵਾ ਲੈਂਦੇ ਆ।
ਓਹੋ ਕਿਰਨ, ਇਹ ਤੇ ਕਹਿਣ ਦੀਆਂ ਗੱਲਾਂ, ਪਾਰਲਰ ਵਾਲਿਆਂ ਨੂੰ ਬੜੀ ਸਮਝ ਹੁੰਦੀ ਜੇ ਕਿਹੜੇ ਫੇਸ ਤੇ ਕਿਹੜਾ ਪ੍ਰੋਡਕਟ ਲੈਣਾ ਵਾ। ਇਸ ਤਰ੍ਹਾਂ ਦੀ ਗੱਲ ਫਿਰ ਗਲਤ ਹੈ। ਆਪ ਤੁਸੀਂ ਕਿਵੇਂ ਸੋਹਣੇ ਸੁਨੱਖੇ ਸੱਜੇ ਫੱਬੇ ਬੈਠੇ ਹੋ, ਆਪਣੀ ਸੱਸ ਵੱਲ ਤੇ ਦੇਖੋ ਨਾ ਤੁਸੀਂ।
ਕੀ ਹੋਇਆ ਮੇਰੀ ਸੱਸ ਨੂੰ?
ਅੱਜ ਕੱਲ੍ਹ ਤੇ ਕਿਰਨ ਇੰਨੇ ਪੈਕੇਜ ਆਉਂਦੇ ਪਾਰਲਰਾਂ 'ਚ, ਤੁਸੀਂ ਆਪਣੀ ਸੱਸ ਨੂੰ ਵੀ ਨਾਲ ਲੈ ਕੇ ਜਾਇਆ ਕਰੋ ਨਾ।
ਮੈਨੂੰ ਵੀ ਪਤਾ ਪੈਕੇਜ ਬੜੇ ਆਉਂਦੇ ਆ। ਗੱਲ ਪਤਾ ਕੀ ਆ, ਇੱਕ ਵਾਰੀ ਇਹਨਾਂ ਦਾ ਪੈਕੇਜ ਤੇ ਕਰਵਾ ਲਿਆ ਸੀਗਾ, ਹੁਣ ਤੱਕ ਇਹਨਾਂ ਦੇ ਫੇਸ ਤੇ ਦਾਗ ਨਹੀਂ ਗਿਆ, ਇਸ ਕਰਕੇ ਉਸ ਤੋਂ ਬਾਅਦ ਇਹ ਅੱਜ ਤੱਕ ਫੇਸ਼ੀਅਲ ਨਹੀਂ ਕਰਵਾਉਂਦੇ ਆਪਣਾ।
ਕਿਸੇ ਚੰਗੇ ਪਾਰਲਰ ਤੇ ਲੈ ਕੇ ਜਾਓ ਨਾ। ਨਾਲੇ ਕਿਰਨ, ਜਿਹੜੇ ਪਾਰਲਰ ਤੁਸੀਂ ਆਪ ਜਾਂਦੇ ਹੋ, ਉਹ ਪਾਰਲਰ ਤੇ ਆਪਣੀ ਮੰਮੀ ਲੈ ਕੇ ਜਾਇਆ ਕਰੋ ਨਾ।
ਉੱਠ, ਖੜੀ ਹੋ ਜਾ, ਖੜੀ ਹੋ, ਮੈਂ ਕਹਿੰਨੀ ਖੜੀ ਹੋ।
ਕੀ ਹੋਇਆ? ਹੈਂ?
ਮੇਰੀ ਗੱਲ ਸੁਣ ਕਿਰਨ, ਘਰ ਆਏ ਗਏ ਦੀ ਥੋੜੀ ਜਿਹੀ ਰੱਖ ਰੱਖ ਲਈ ਦੀ ਹੁੰਦੀ ਆ।
ਉਹ ਮੰਮੀ, ਇਹੋ ਜਿਹਿਆਂ ਦੀ ਇੱਜ਼ਤ ਕਰਨੀ? ਮੈਂ ਕਹਿੰਨੀ ਆ ਮਿੰਟ ਤੋਂ ਪਹਿਲਾਂ ਜੇ ਤੂੰ ਇੱਥੋਂ ਨਿਕਲੀ ਨਾ ਨਾ ਤੇ ਹੁਣੇ ਤੇਰੀ ਸੱਸ ਨੂੰ ਬੁਲਾ ਕੇ ਨਾ ਮੈਂ ਤੇ ਤੇਰੀ ਸੱਸ ਨੂੰ ਵੀ ਕੀ ਬੁਲਾਣਾ, ਤੂੰ ਤੇ ਆਪਣੀ ਸੱਸ ਕੋ ਨਹੀਂ ਡਰਦੀ।
ਨਹੀਂ।
ਤੇਰੇ ਘਰ ਵਾਲੇ ਨੂੰ ਬੁਲਾ ਕੇ ਹੁਣੇ ਮੈਂ ਦੱਸ ਪਤਾ ਦੇਣਾ ਤੂੰ ਕੀ ਕਰਦੀ ਫਿਰਦੀ ਆ, ਕੀ ਤੂੰ ਖੇਖਣ ਕਰਨੀ ਦੂਜਿਆਂ ਦੇ ਘਰੇ ਆ ਕੇ। ਉਹ ਸਭ ਪਤਾ ਤੇਰੀ ਚਲਾਕੀ ਦਾ ਤੇ ਤੇਰੀ ਅਸਲੀਅਤ ਦਾ, ਤੂੰ ਕਿਤਨਾ ਆਪਣੀ ਸੱਸ ਦਾ ਧਿਆਨ ਰੱਖਦੀ ਆ, ਕਿੰਨਾ ਕੁ ਉਹਨਾਂ ਨੂੰ ਪਾਰਲਰ 'ਚ ਲੈ ਕੇ ਜਾਂਦੀ ਆ, ਕਿੰਨਾ ਕੁ ਉਹਨਾਂ ਨੂੰ ਖਵਾਨੀ ਪਿਆਨੀ ਆ, ਸਭ ਤੇਰੀ ਅਸਲੀਅਤ ਦਾ ਪਤਾ ਮੈਨੂੰ।
ਨਹੀਂ, ਤੂੰ ਮੈਨੂੰ ਦੱਸ, ਮੈਂ ਤੈਨੂੰ ਕੋਈ ਮਾੜੀ ਗੱਲ ਕਹੀ? ਆਪਣੀ ਸੱਸ ਦਾ ਖਿਆਲ ਰੱਖਿਆ ਕਰ।
ਹੰ, ਮਾੜੀ? ਮੇਰੀ ਗੱਲ ਸੁਣੀ, ਕਿੱਡਾ ਕੁ ਤੂੰ ਆਪਣੀ ਸੱਸ ਦਾ ਖਿਆਲ ਰੱਖਿਆ?
ਤੂੰ ਉੱਥੇ ਕੋਲ ਬੈਠੀ ਐ।
ਸਭ ਪਤਾ ਮੈਨੂੰ ਤੂੰ ਕੀ ਕੁਛ ਕਰਦੀ ਫਿਰਦੀ ਆਪਣੀ ਸੱਸ ਦੇ ਨਾਲ। ਉਹ ਮੈਂ ਤੇ ਆਪਣੀ ਅੱਖੀ ਵੇਖਿਆ ਸੀ ਤੂੰ ਆਪਣੀ ਸੱਸ ਨੂੰ ਧੱਕਾ ਮਾਰਿਆ ਸੀਗਾ।
ਹਾਏ, ਇੰਨਾ ਵੱਡਾ ਇਲਜ਼ਾਮ ਮੇਰੇ ਤੇ ਲਾਉਣ ਡਈ ਐ। ਮੈਂ ਇਹੋ ਜਿਹੀ ਨਹੀਂ ਕਿ ਆਪਣੀ ਸੱਸ ਨੂੰ ਧੱਕੇ ਮਾਰਾਂ। ਮੈਂ ਤੇ ਆਪਣੀ ਸੱਸ ਨੂੰ ਫੁੱਲਾਂ ਵਾਂਗੂ ਰੱਖਿਆ ਹੋਇਆ ਹੈ।
ਹੂੰ।
ਤੇਰੇ ਵਰਗੀ ਨਹੀਂ ਥੋੜੀ ਦੇਰ ਮੈਂ ਕਿਹਾ ਆਪਣੀ ਸੱਸ ਦਾ ਖਿਆਲ ਰੱਖਿਆ ਕਰ, ਕਿਵੇਂ ਬੁੜ ਕੇ ਉੱਠੀ ਐ ਤੇ ਮੈਨੂੰ ਕਹਿੰਦੀ ਘਰ ਚੋਂ ਬਾਹਰ ਨਿਕਲ ਜਾ।
ਤੂੰ ਆਪਣੀ ਸੱਸ ਨੂੰ ਉਹ ਫੁੱਲਾਂ ਵਾਂਗ ਰੱਖਿਆ ਵਾ ਜਿਹੜੇ ਫੁੱਲ ਦੇ ਵਿੱਚ ਕੰਡੇ ਹੈਗੇ ਆ। ਬਾਹਰ ਤੂੰ ਬੜੀ ਸਿਫਲੀ ਬਣੀ ਫਿਰਦੀ ਆ, ਮੇਰੀ ਸੱਸ ਨਾਲ ਮੈਂ ਇਸ ਤਰ੍ਹਾਂ ਕਰਦੀ, ਮੇਰੀ ਸੱਸ ਨਾਲ ਮੈਂ ਉਸ ਤਰ੍ਹਾਂ ਕਰਦੀ ਆ, ਮੈਂ ਤੇ ਆਪਣੀ ਸੱਸ ਨੂੰ ਇਸ ਤਰ੍ਹਾਂ ਰੱਖਿਆ। ਉਹ ਤੂੰ ਆਪਣੀ ਸੱਸ ਦਾ ਕੰਮ ਵਾਲੀ ਤੋਂ ਵੀ ਭੈੜਾ ਹਾਲ ਕਰਕੇ ਰੱਖਿਆ ਵਾ, ਸਭ ਪਤਾ ਮੈਨੂੰ। ਦੂਜਿਆਂ ਨੂੰ ਆ ਕੇ ਸ਼ਿਕਸ਼ਾ ਦਿੰਨੀ ਆ ਨਾ, ਤੇ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ, ਉਹੀ ਸ਼ਿਕਸ਼ਾ ਨਾ ਆਪਣੇ ਆਪ ਉੱਤੇ ਲਾਗੂ ਕਰ। ਸਾਨੂੰ ਪਤਾ ਸਾਡਾ ਕਿਤਨਾ ਚੱਲਦਾ ਵਾ ਤੇ ਸਾਡਾ ਬੜਾ ਵਧੀਆ ਚੱਲਦਾ ਵਾ। ਜੋ ਮੈਂ ਕੰਮ ਕਰਦੀ ਆ ਨਾ, ਆਪਣੀ ਸੱਸ ਨੂੰ ਬਰਾਬਰ ਦਾ ਹੀ ਉਹ ਲੈ ਕੇ ਦਿੰਨੀ ਆ। ਤੇਰੇ ਵਾਂਗੂ ਨਹੀਂ ਚਾਰ ਮਿਹਣੇ ਮਾਰਦਾ ਵਾ, ਬਸ ਆਪਣੇ ਆਪ ਆਪ ਵੱਲ ਧਿਆਨ ਰੱਖਾਂ। ਸੱਸ ਨੂੰ ਤੇ ਤੂੰ ਕਦੀ ਆਪਣੀ ਜ਼ਿੰਦਗੀ 'ਚ ਨਹੀਂ ਪੁੱਛਿਆ, ਤੇ ਹੁਣ ਤੂੰ ਕਹਿਣ ਨਹੀਂ ਇੱਥੇ ਆ ਕੇ ਕਿ ਤੂੰ ਆਪਣੀ ਸੱਸ ਨਾਲ ਇਤਨਾ ਕਰਿਆ ਕਰ, ਆਪਣੀ ਸੱਸ ਨਾਲ ਉਤਨਾ ਕਰਿਆ ਕਰ।
ਤੈਨੂੰ ਕੋਈ ਮਾੜੀ ਮੱਤ ਨਹੀਂ ਮੈਂ ਦਿੱਤੀ, ਮੈਂ ਚੰਗੀ ਮੱਤ ਹੀ ਦਿੱਤੀ ਐ।
ਮੈਨੂੰ ਨਾ ਆ ਸ਼ਿਕਸ਼ਾ ਦੇਣ ਦੀ ਲੋੜ ਨਹੀਂ, ਸਭ ਪਤਾ ਮੈਨੂੰ। ਜਿੱਥੇ ਬਾਹਰ ਜਾਂਦੀ ਆ, ਕੋਈ ਚਾਰ ਕੁ ਜਾਣੇ ਵੇਖ ਲੈਂਦੀ ਆ, ਉਥੇ ਲੈਕਚਰ ਦੇਣਾ ਸਟਾਰਟ ਕਰ ਦਿੰਦੀ ਆ। ਆਪਣੀ ਸੱਸ ਨੂੰ ਨਾ ਇਸ ਤਰ੍ਹਾਂ ਰੱਖਣਾ ਚਾਹੀਦਾ, ਉਹਨੂੰ ਤੇ ਕੋਈ ਕੰਮ ਨਹੀਂ ਕਹਿਣਾ ਚਾਹੀਦਾ, ਉਹਨੂੰ ਤੇ ਤੁਸੀਂ ਅਹ, ਫੁੱਲਾਂ ਵਾਂਗ ਰੱਖੋ ਹਮੇਸ਼ਾ ਹੀ ਨਾ। ਕੀ ਕਹਿੰਦੇ ਆ, ਸਿੱਖਿਆ ਐ ਦਿੰਦੀ ਜਿਵੇਂ ਬੜੀ ਅਹ, ਹੈਗੀ ਆ ਤੂੰ ਮਾਸਟਰ, ਤੇ ਆਪਣੇ ਆਪ ਵੱਲ ਵੇਖਿਆ? ਉਹ ਮੇਰੀ ਗੱਲ ਪਹਿਲਾਂ ਸੁਣ ਲਾ, ਬਾਅਦ ਚੋਂ ਤੂੰ ਬੋਲੀ। ਆਪ ਤੂੰ ਪੀਨੀ ਦੁੱਧ 'ਚ ਪੱਤੀ ਤੇ ਆਪਣੀ ਸੱਸ ਨੂੰ ਕੰਗਲ ਪਾਣੀ ਪਿਆ ਦਿੰਦੀ ਆ। ਆਪ ਜਾਂਦੀ ਆ ਪਾਰਲਰਾਂ 'ਚ ਤੇ ਆਪਣੀ ਸੱਸ ਨੂੰ ਘਰੇ ਹੀ ਇੰਨੇ ਤਾਨੇ ਦੇ ਦੇ ਕੇ ਮਾਰ ਦਿੰਦੀ ਆ। ਆਪ ਤੂੰ ਜਿੱਥੇ ਜਾਣਾ ਹੁੰਦਾ ਨਾ, ਕੀ ਕਹਿੰਦੇ, ਗੱਡੀ 'ਚ, ਐਕਟਿਵਾ ਤੇ ਜਾਨੀ ਆ, ਤੇ ਸੱਸ ਵਿਚਾਰੀ ਆਟੋਆਂ 'ਚ ਧੱਕੇ ਖਾਂਦੀ ਫਿਰਦੀ ਆ। ਦੂਜਿਆਂ ਨੂੰ ਬੜਾ ਭਾਸ਼ਣ ਦੇਣ ਆਈ ਆ ਕਿ ਨਾ ਨਾ, ਮੈਂ ਤੇ ਆਪਣੀ ਸੱਸ ਨੂੰ ਇਤਨਾ ਕੀਤਾ। ਉਹ ਸਭ ਤੇਰੀ ਅਸਲੀਅਤ ਦਾ ਪਤਾ, ਤੂੰ ਕੀ ਕੁਛ ਆਪਣੀ ਸੱਸ ਦੇ ਨਾਲ ਕੀਤਾ ਵਾ।
ਮੈਨੂੰ ਤੇ ਇੰਜ ਲੱਗਦਾ ਪਿਆ ਤੈਨੂੰ ਆਪਣੇ ਘਰ ਦਾ ਖਿਆਲ ਨਹੀਂਗਾ, ਤੂੰ ਅੱਖਾਂ ਮੇਰੇ ਘਰ ਵਾਲੇ ਲਾਈਆਂ ਹੋਈਆਂ, ਮੇਰੇ ਘਰ ਦੇ ਅੰਦਰ ਕੀ ਹੁੰਦੇ ਆ, ਮੈਂ ਬਾਹਰ ਜਾ ਕੇ ਕੀ ਗੱਲ ਕਰਦੀ ਆ, ਬਸ ਤੇਰਾ ਧਿਆਨ ਮੇਰੇ ਵੱਲ ਹੀ ਲੱਗਾ ਹੋਇਆ।
ਇਹ ਘਰ ਮੇਰਾ ਇਸ ਟਾਈਮ, ਤੂੰ ਮੇਰੇ ਘਰ 'ਚ ਖੜੀ ਹੋ ਕੇ ਮੇਰੇ ਨਾਲ ਬਕਵਾਸ ਨਹੀਂ ਕਰ ਸਕਦੀ। ਮੇਰੀ ਗੱਲ ਸੁਣ, ਇੱਕ ਮਿੰਟ ਤੋਂ ਪਹਿਲਾਂ ਇਸ ਘਰ ਦੇ ਵਿੱਚੋਂ ਨਿਕਲ ਜਾ, ਇਹ ਨਾ ਹੋਵੇ ਤੈਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਪਵੇ।
ਕਿਰਨ, ਮੇਰੀ ਗੱਲ ਸੁਣ, ਚੱਲ ਛੱਡ, ਐਨੀ ਵੀ ਬੇਇੱਜ਼ਤੀ ਚੰਗੀ ਨਹੀਂ ਹੁੰਦੀ, ਚੱਲ ਛੱਡ ਪਰੇ, ਛੱਡ।
ਉਹ ਮੰਮੀ, ਤੁਹਾਨੂੰ ਕੀ ਪਤਾ, ਇਹ ਨਕਾਬ ਪਾ ਕੇ ਘੁੰਮਦੀ ਆ, ਬਾਹਰੋਂ ਕੁਛ ਹੋਰ ਆ ਤੇ ਅੰਦਰੋਂ ਕੁਛ ਹੋਰ ਆ। ਏਡੀ ਇਹ ਚਲਾਕ ਬਣਦੀ ਆ। ਤੂੰ ਨਿਕਲਣਾ ਕਿ ਨਹੀਂ ਇਸ ਘਰ ਦੇ ਵਿੱਚੋਂ? ਕਿ ਮੈਂ
ਮੈਂ ਤੇਰੇ ਘਰ ਰਹਿਣ ਨਹੀਂ ਆਈ, ਕੁਛ ਦੇਰ ਲਈ ਆਈ ਆ, ਆਂਟੀ ਨੂੰ ਸੁਨੇਹਾ ਦੇਣ ਆਈ ਆ।
ਕੀ ਦੇਣ ਆਈ? ਆ ਜੋੜੇ ਹੱਥ ਤੇਰੇ, ਸਾਨੂੰ ਤੇਰੇ ਸੁਨੇਹੇ ਦੀ ਲੋੜ ਨਹੀਂ। ਉਹ ਹੈਗਾ ਈ ਦਰਵਾਜ਼ਾ, ਨਿਕਲ ਜਾ ਇੱਥੋਂ, ਤੇ ਆਪਣੀ ਚਾਤਰੀ ਨਾ ਇੱਥੇ ਝਾੜਨ ਦੀ ਲੋੜ ਨਹੀਂ ਗੀ। ਆਈ ਵੱਡੀ ਦੂਜਿਆਂ ਨੂੰ ਸਿੱਖਿਆ ਦੇਣ ਵਾਲੀ।
ਹੁਣ ਉਹ ਡਾਇਲੌਗ ਕਿਸ ਤਰ੍ਹਾਂ ਬੋਲਣਾ?
ਹੁਣ ਮੇਰਾ ਡਾਇਲੌਗ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹਨਾਂ ਦਾ ਉਹਨਾਂ ਦੀ ਬੋਲਤੀ ਬੰਦ ਹੋ ਗਈ ਆ।
ਸੱਚੀ ਗੱਲ।
ਅਹ ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਜਿਹੜੀ ਛੋਟੀ ਜਿਹੀ ਸਟੋਰੀ ਬਣਾਈ ਗਈ ਆ, ਨੂੰਹ ਦੇ ਉੱਤੇ ਬਣਾਈ ਗਈ ਆ। ਕਈ ਨੂੰਹਾਂ ਦਾ ਇਸ ਤਰ੍ਹਾਂ ਦਾ ਹੁੰਦਾ ਵਾ ਕਿ ਅੰਦਰ ਰੂਪ ਕੁਛ ਹੋਰ ਹੁੰਦਾ ਤੇ ਬਾਹਰ ਜਿਹੜਾ ਹੁੰਦਾ ਸੋਸ਼ਲੀ ਰੂਪ ਹੋਰ ਹੁੰਦਾ। ਜਿਵੇਂ ਕਿ ਇਸ ਵੀਡੀਓ ਦੇ ਵਿੱਚ ਸੋਨੀਆ ਜੀ ਨੇ ਕਰੈਕਟਰ ਪਲੇ ਕੀਤਾ ਵਾ, ਰੋਲ ਪਲੇ ਕੀਤਾ ਵਾ ਕਿ ਜਿਵੇਂ ਆਪਣੀ ਸੱਸ ਦੇ ਨਾਲ ਕਿਤਨਾ ਬਿਹੇਵ ਕਰਦੀ ਆ, ਬੜਾ ਹੀ ਰੂਡ, ਬੜਾ ਹੀ ਕਰੂਲ ਤੇ ਬੜਾ ਹੀ ਬੇਕਾਰ ਬਿਹੇਵ ਹੁੰਦਾ ਵਾ। ਤੇ ਉਹ ਉੱਥੇ ਹੀ ਦੂਸਰਿਆਂ ਦੇ ਘਰ ਆ ਕੇ ਇੰਨੀ ਸ਼ਿਕਸ਼ਾ ਝਾੜ ਦੇਣੀ ਕਿ ਜਿਵੇਂ ਇਹਨਾਂ ਤੋਂ ਵਧੀਆ ਨੂੰਹ ਇਸ ਦੁਨੀਆ ਦੇ ਵਿੱਚ ਹੈ ਹੀ ਨਹੀਂ। ਤੇ ਕਈ ਸੱਸਾਂ ਇਹੋ ਜਿਹੀ ਇਹੋ ਜਿਹੀਆਂ ਦੇ ਕਹਿਣ ਦੇ ਉੱਤੇ ਆ ਕੇ ਆਪਣੀ ਨੂੰਹ ਨਾਲ ਲੜਾਈ ਵੀ ਕਰ ਲੈਂਦੀਆਂ, ਪਰ ਇਹਦੇ ਵਿੱਚ ਸੱਸ ਸਮਝਦਾਰ ਹੀ ਜਿਹੜੀ ਥੋੜਾ ਥੋੜਾ ਕਹਿਣੇ 'ਚ ਆਣ ਵੀ ਦਈ ਸੀਗੀ, ਬਟ ਇਹ ਸੀਗਾ ਕਿ ਪੂਰੀ ਤਰ੍ਹਾਂ ਨਹੀਂ ਆਈ। ਤੇ ਇਸ ਕਰਕੇ ਹਮੇਸ਼ਾ ਨਾ ਦੂਜਿਆਂ ਅਹ, ਕੀ ਕਹਿ ਸਕਦੇ ਆ, ਦੂਜਿਆਂ ਦੇ ਕਹਿਣੇ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ।
ਗੱਲਾਂ ਦੇ ਵਿੱਚ
ਇਸ ਤਰ੍ਹਾਂ ਦੀਆਂ ਕਈ ਨੂੰਹਾਂ ਆਉਂਦੀਆਂ, ਉੱਪਰੋਂ ਕੁਛ ਹੋਰ ਹੁੰਦੀਆਂ ਤੇ ਅੰਦਰੋਂ।
ਬਾਹਰੋਂ ਕੁਛ ਹੋਰ ਹੁੰਦੀਆਂ।
ਹਾਂ।
ਸੋਨੀਆ, ਤੂੰ ਕੀ ਕਹਿਣਾ ਚਾਹਨੀ? ਤੂੰ ਇਹ ਸਟੋਰੀ ਤੋਂ ਕੀਤੀ ਆ, ਤੈਨੂੰ ਹੌਲੀ ਹੌਲੀ ਦੱਸ, ਤੂੰ ਕੀ ਕਹਿਣਾ ਚਾਹਨੀ ਸਟੋਰੀ ਨੂੰ ਵੇਖ ਕੇ ਕੀ ਸ- ਆਇਆ ਤੈਨੂੰ?
ਆਂਟੀ, ਮੈਂ ਤੇ ਇਹੀ ਕਵਾਂਗੀ ਕਿ ਨੂੰਹ ਨੂੰ ਆਪਣੀ ਸੱਸ ਦਾ, ਆਪਣੇ ਸਹੁਰਿਆਂ ਦਾ ਖਿਆਲ ਰੱਖਣਾ ਚਾਹੀਦਾ।
ਰਾਈਟ।
ਰੀਅਲ ਲਾਈਫ 'ਚ ਇਹ ਕਰੈਕਟਰ ਨਹੀਂ ਨਿਭਾਉਣਾ ਚਾਹੀਦਾ, ਕਿਉਂਕਿ ਇਹ ਕਰੈਕਟਰ ਦੇ ਥਰੂ ਅਸੀਂ ਆਡੀਅੰਸ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਹਾਂਜੀ, ਇੱਕ ਮੈਸੇਜ ਦੇਣਾ ਚਾਹੁੰਦੇ ਪਏ ਹਾਂ ਕਿ ਇਹੋ ਜਿਹੀਆਂ ਨੂੰਹਾਂ ਨਾ ਘਰੋਂ ਸੋਭਾ ਪਾਉਂਦੀਆਂ, ਨਾ ਬਾਹਰੋਂ ਪਾਉਂਦੀਆਂ।
ਹਾਂ, ਇੱਕ ਮੈਸੇਜ ਦੇ ਦਿੰਦੇ ਆ। ਬਿਲਕੁਲ, ਮਤਲਬ ਚਾਰ ਬੰਦਿਆਂ 'ਚ ਖਲੋ ਕੇ ਕਹਿਣਗੇ ਕਿ ਲਓ ਜੀ, ਸੱਸਾਂ ਭਾਸ਼ਣ ਦੇਣਗੇ ਕਿ ਆਪਾਂ ਸੱਸਾਂ ਨੂੰ ਬਹੁਤ ਵਧੀਆ ਰੱਖ।
ਹਾਂਜੀ। ਹਾਂ ਹਾਂ।
ਪਰ ਇਹ ਹੈ ਕਿ ਇੱਕ ਨਾ ਕਿ ਕਿਸੇ ਨਾ ਕਿਸੇ ਨੂੰ ਤਾਂ ਪਤਾ ਹੀ ਹੁੰਦਾ ਕਿ ਇਹ ਕਿਸ ਤਰ੍ਹਾਂ ਦੀ ਆ। ਜਿੰਨੀ ਮਰਜ਼ੀ ਕੋਈ ਚੰਗੇ ਚੰਗਾ ਬਣ ਕੇ ਕਰੇ, ਪਰ ਕਿਸੇ ਨੂੰ ਤੇ ਕਿਸੇ ਨੂੰ ਤੇ ਪਤਾ ਹੀ ਹੁੰਦਾ ਨਾ ਕਿ ਇਹ ਕਿਸ ਤਰ੍ਹਾਂ ਦੀ ਆਪਣੀ ਸੱਸ ਦੇ ਨਾਲ ਬਿਹੇਵ ਕਰਦੀ ਹੈ, ਕਿਉਂਕਿ ਸੱਸ ਦੇ ਫੇਸ ਤੇ ਹੀ ਪਤਾ ਲੱਗ ਜਾਂਦਾ ਕਿ ਸੱਸ ਕਿੰਨੀ ਖੁਸ਼ ਹੈਗੀ ਨੂੰਹ ਦੇ ਨਾਲ।
ਹਾਂਜੀ ਹਾਂਜੀ। ਬਾਹਰ ਤੇ ਸਭ ਨੂੰ ਪਤਾ ਹੀ ਹੁੰਦਾ ਨਾ। ਹਾਂ ਹਾਂ।
ਤੇ ਚਲੋ ਜੀ, ਜੇ ਤੁਹਾਨੂੰ ਸਾਡੀ ਛੋਟੀ ਜਿਹੀ ਸਟੋਰੀ ਵਧੀਆ ਲੱ- ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਤੇ ਸੱਸ ਨੂੰ ਵੀ ਚਾਹੀਦਾ ਨਾ ਭਈ ਸਾਰੀ ਗੱਲ ਸੋਚ ਸਮਝ ਕੇ ਆਏ ਵੀ ਕਿਸੇ ਦੀਆਂ ਗੱਲਾਂ ਵਿੱਚ ਨਾ ਆਉਣ।
ਹਾਂ।
ਹਾਂ, ਪਰ ਤੁਹਾਡਾ ਤੇ ਵੱਖਰਾ ਨੀ, ਤੁਸੀਂ ਤੇ ਆ ਚੱਲੇ ਸੀ।
ਹਾਂ, ਨਹੀਂ ਨਹੀਂ, ਬੇਸ਼ੱਕ ਆ ਚੱਲੇ ਸੀ,
ਹਾਂ, ਉਹ ਤੇ ਮੈਂ ਤੁਹਾਨੂੰ ਕਾਬੂ 'ਚ ਕਰ ਲਿਆ।
ਸੋਚੀ ਪੈ ਗਏ ਸੀ, ਸੋਚੀ ਪੈ ਗਏ ਸੀ।
ਪਰ ਫੇਰ ਵੀ ਆਈ ਤਾਂ ਨਹੀਂ, ਆਈ ਤਾਂ ਨਹੀਂ, ਆ ਚੱਲੇ ਸੀ।
ਚਲੋ, ਇਹ ਸਟੋਰੀ ਵਿੱਚ ਇਹ ਮੁੱਦਾ ਹੈਗਾ ਹੀ ਨਹੀਂ ਸੀ ਮੁੱਦਾ।
ਹਾਂਜੀ,
ਇਹ ਸਟੋਰੀ 'ਚ ਮੁੱਦਾ ਹੈਗਾ ਕਿ ਕ- ਕਈ ਨੂੰਹਾਂ ਉੱਪਰੋਂ ਕੁਛ ਹੋਰ
ਨੋ ਦਾ ਹਾਂ।
ਹਾਂ,
ਹੁੰਦੀਆਂ ਵਾ ਤੇ ਅੰਦਰੋਂ ਕੁਛ
ਹਾਂ ਹਾਂ, ਇਹ
ਅੰਦਰੋਂ ਕੁਛ ਹੋਰ ਹੁੰਦੀਆਂ।
ਹੋਰ ਹੁੰਦੀਆਂ ਵਾ। ਸੱਸ ਦੇ ਨਾਲ ਇੰਨਾ ਮਿਸਬਿਹੇਵ ਕਰਕੇ ਤੇ
ਮੁੱਦਾ ਹੀ ਕੁਝ ਹੋਰ।
ਹਾਂ,
ਦੂਜਿਆਂ ਦੀਆਂ ਸੱਸ ਸੱਸ ਨੂੰ ਤੇ ਨੂੰਹ ਨੂੰ ਅ, ਅ, ਕਹਿਣ ਵਾ ਕਿ ਤੁਸੀਂ ਹਾਂ ਲੜਾਉਣਾ ਚਾਹੁੰਦੀ ਆ।
ਲੜਾਣਾ ਚਾਹੁੰਦੀਆਂ ਹੈ ਕਿਸੇ ਤਰੀਕੇ।
ਜਿਵੇਂ ਕਿ ਸੈਲਰੀ ਦੀ ਗੱਲ ਆ ਗਈ, ਤੁਸੀਂ ਹਜੇ ਤੱਕ ਨਾ
ਹਾਂ,
ਆਪਾਂ ਲੜਾਈ
ਆਪਣੀ ਸੈਲਰੀ ਨੂੰਹ ਨੂੰ
ਬਾਹਰ ਚੰਗਿਆ
ਵੀ ਨਹੀਂ ਕਹਿ
ਦਿੰਦੇ ਜੇ।
ਬੰਨਾ ਨਾ।
ਸਕਦੇ ਕਿਰਨ, ਆਪਾਂ ਇਹਦੇ ਵਿੱਚ ਇਹ ਕਹਿ ਸਕਦੇ ਆ ਕਿ ਆ ਕੇ ਆਪਣਾ ਆਪ ਜਤਾਣਾ, ਸਿਆਣੇ
ਸਿਆਣਪ, ਸਿਆਣਪ।
ਹਾਂ।
ਆਪਣੀ ਸਿਆਣ
ਆਪਣੇ ਆਪ ਨੂੰ ਚੰਗਾ ਸਮਝਣਾ ਕਿ ਮੈਂ ਬੜੀ ਚੰਗੀ ਆ।
ਚੰਗੀ ਹੈਗੀ ਹੈ ਜੀ।
ਸਿਫਤ ਉਹ ਹੁੰਦੀ ਜਿਹੜਾ ਜੱਗ ਕਰੇ।
ਬਿਲਕੁਲ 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 ਬਿਲਕੁਲ।
ਘਰ ਕੁਛ ਤੇ ਬਾਹਰ ਕੁਛ ਪਲੇ ਕਰ।
ਆਪਣੀ ਸਿਫਤ ਹਰ ਕੋਈ ਆਪਣੇ ਮੂੰਹ ਤੇ ਕਰ ਲੈਂਦਾ। ਸਿਫਤ ਉਹ ਹੁੰਦਾ ਕਿ ਜਿਹੜਾ ਜੱਗ ਕਰੇ ਉਹਨੂੰ ਕਹਿੰਦੇ ਸਿਫਤ। ਪਿੱਠ ਪਿੱਛੇ ਸਿਫਤ ਜਿਹੜੀ ਹੋਵੇ ਉਹਨੂੰ ਸਿਫਤ ਕਹਿੰਦੇ ਆ।
ਹਾਂਜੀ।
ਹਾਂ, ਚਲੋ ਜੀ।
ਬਿਲਕੁਲ ਜੀ। ਚਲੋ ਜੀ, thank you so much. Story ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।